Kashmir Singh ji.
ਜਿਨ੍ਹਾਂ ਦੀ ਡੈਥ ਹੋਈ, ਕੀ ਲੱਗਦਾ?
ਆਹ ਸੁਰਿੰਦਰ ਸਿੰਘ ਭਰਾ ਮੇਰਾ ਛੋਟਾ ਹੈ, ਇਹਦਾ ਨਾਮ ਸੁਰਿੰਦਰ ਸਿੰਘ ਹੈ।
ਕੀ ਗੱਲ ਹੋਈ?
ਪਤਾ ਨਹੀਂ, ਬੰਬੀ ਤੇ ਗਿਆ ਸੀਗਾ ਘਰੋਂ, ਹੁਣ ਤੇ ਤਿੰਨ ਕੁ ਵਜੇ, ਢਾਈ ਕੁ ਵਜੇ ਬੰਬੀ ਨੂੰ ਆਇਆ ਤੇ ਬੰਬੀ ਤੋਂ ਘਰ ਜਾਣ ਡਿਆ ਤੇ ਅਸੀਂ ਕਿਹਾ ਵੀ ਅੱਜ ਦਿਵਾਲੀ ਖਾਈ ਆ, ਘਰ ਦੇ ਉਹਦੇ ਗੱਲ ਕਰਨ ਦੇ ਘਰ ਤੇ ਹੈ ਕੋਠੀ ਵੱਖੋ ਵੱਖ ਸਾਡੀ। ਮੈਂ ਅੱਜ ਆਸੇ ਤੇ ਇਕੱਠੇ ਹਾਂ, ਸਾਡੇ ਭਤੀਜੇ ਦੀ ਇੱਕ ਦੀ ਹੋਰ ਦੇ ਸੱਟ ਲੱਗੀ, ਫੌਜੀ ਆ, ਤੇ ਉਹਨੂੰ ਅਸੀਂ ਸਾਂਭਦੇ ਸੂੰਭਦੇ ਉਹਨੂੰ ਪੱਟੀ ਕਰਾ ਕੇ ਆਏ ਆ। ਇਹ ਨਹੀਂ ਗਿਆ ਤਾਂ ਮੁੰਡਾ ਗਿਆ ਨਾਲ। ਇਹ ਘਰ ਨੂੰ ਮੁੜ ਕੇ ਬੰਬੀ ਨੂੰ ਚਲ ਗਏ ਨੇ ਤੇ ਅਸੀਂ ਘਰ ਆਪਣਾ ਕੰਮ ਕੁਮ ਕਰਦੇ, ਮੁੜ ਕੇ ਪੈ ਜੇ ਲੰਮੇ ਪਿਆ ਦੇ ਭਤੀਜੇ ਨੇ ਚਾਰ ਕੁ ਵਜੇ ਹੁਣ ਬਾਹਾਂ ਦਾ ਡੈਡੀ ਭੱਜੀ ਕਹਿੰਦਾ ਤਾਂ ਪਾਪਾ ਕਹਿੰਦਾ ਮੈਨੂੰ ਆਂਦਾ ਗੋਲੀ ਵੱਜ ਗਈ ਮੁੰਡੇ ਬੰਦੇ ਦੇ। ਮੈਂ ਸਾਡੇ ਬੰਦੇ ਨੂੰ ਗੋਲੀ ਮਾਰਤੀ। ਅਸੀਂ ਬ- ਵੇਖਿਆ ਹੀ ਕੱਖ ਨਹੀਂ, ਉਹਦੇ ਲੱਥੇ ਪੱਥੇ ਗਿਆ ਤੇ ਵੇਖਿਆ ਤਾਂ ਉੱਥੇ ਮਰਿਆ ਪਿਆ। ਬਿਲਕੁਲ ਮੋਟਰਸਾਈਕਲ ਕੋਈ ਘੋਲੇ ਆ ਨਹੀਂ, ਕੋਈ ਲੈਣੀ ਨਹੀਂ, ਏਦਾਂ ਖਲੋਤਾ ਹੀ ਆ ਮੋਟਰਸਾਈਕਲ ਤੇ ਸਾਡਾ ਬੰਦਾ ਥੱਲੇ ਪਿਆ ਤੇ ਮੋਟਰਸਾਈਕਲ ਉੱਤੇ ਸਟੈਂਡ ਲੱਗਾ, ਸਾਰੀ ਇੱਧਰਲੀ ਡਰਾਈਵਰ ਸੀਟ ਲਹੂ ਨਾਲ ਲਿਬੜੀ ਪਈ।
ਜਿਨ੍ਹਾਂ ਗੋਲੀ ਮਾਰੀ ਉਹਨਾਂ ਦਾ?
ਨਹੀਂ ਪਤਾ ਨਹੀਂ ਅਜੇ ਕੋਈ ਲੱਗਾ ਜੀ। ਅਜੇ ਹੁਣ ਕਰਾਂਗੇ ਕੰਗਾਲ, ਫਿਰ ਉੱਥੇ ਕੈਮਰੇ ਹੈਗੇ ਨੇ, ਵੇਖੋ ਜੇ ਕੋਈ ਮਿਲ ਗਿਆ ਤੇ।
ਤੇ ਕੀ ਮਤਲਬ ਹੁਣ ਸਰਕਾਰ ਨੂੰ ਕੀ ਕਹਿਣਾ?
ਆ ਸਰਕਾਰ ਦੇ ਤੇ ਇਹੀ ਮੰਗ ਕਰਦੇ ਆ ਵੀ ਮਾੜੀ ਗੱਲ ਹੈ, ਵੈਸੇ ਨਹੀਂ ਚਾਹੀਦਾ। ਇੱਕ ਗੱਲ ਬੜੇ ਬੜੇ ਲੋਕਾਂ ਦੇ ਨੌਜਵਾਨ ਪੁੱਤ ਸਾਰਿਆਂ ਦੇ ਜਾਣਦੇ ਨੇ, ਸਾਰਾ ਇਹੋ ਕੰਮ ਨਹੀਂ ਚਾਹੀਦਾ ਕਰਨਾ, ਕੋਈ ਥੋੜਾ ਬਹੁਤਾ ਤੇ ਕਰੋ। ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਹੁਣ ਤੱਕ ਉਹਨਾਂ ਨੂੰ ਲੋਕੀ ਸਲਾਮਾਂ, ਚਾਹੇ ਮੁਸਲਮਾਨ, ਹਿੰਦੂ, ਕੋਈ ਵੀ ਸਿੱਖ, ਸਾਰੇ ਸਲਾਮਾਂ ਕਰਦੇ ਸਾਸੀ। ਇਹਨਾਂ ਨੂੰ ਕੀ ਕਰੂਗਾ ਕੋਈ? ਕਰੂਗਾ ਕੋਈ ਇਹਨਾਂ ਨੂੰ? ਇਹ ਕੋਈ ਕੁੱਤੂ
ਕੋਈ ਕੋਈ ਰੰਜਿਸ਼ ਕੋਈ ਪੁਰਾਣੀ?
ਅਰੇ ਕੋਈ ਸਾਡੀ ਰੰਜਿਸ਼ ਹੈ ਹੀ ਨਹੀਂ, ਕਿਤੇ ਹੋਇਆ ਹੀ ਨਹੀਂ ਗੀ, ਕੋਈ ਗੱਲਬਾਤ ਹੀ ਨਹੀਂ ਅਜੇ ਅਜੇ ਤੱਕ ਕੋਈ ਅਜੇ ਤੱਕ ਕੋਈ ਸਾਡੀ ਰੰਜਿਸ਼ ਹੋਈ ਨਾ ਹੈ ਹੀ ਨਹੀਂ ਕਿ ਨਾ ਕੋਈ ਸਾਡੀ ਗੱਲਬਾਤ ਹੈ। ਕੋਈ ਗ- ਰਾਤ ਨੂੰ ਪਾਣੀ, ਅੱਧੀ ਅੱਧੀ ਰਾਤ ਨੂੰ ਪਾਣੀ ਲਾ ਕੇ ਸਾਰਾ ਝੋਨਾ ਲਾਇਆ ਤੇਰਾਂ ਕਿੱਲੇ ਥਾਂ, ਕੋਈ ਗੱਲਬਾਤ ਨਹੀਂ ਰਾਤ ਨੂੰ ਜਿਹੜੇ।
ਪੁਲਿਸ ਮੌਕੇ ਤੇ ਪਹੁੰਚ
ਹਾਂਜੀ, ਮੌਕੇ ਤੇ ਪਹੁੰਚੇ ਹਾਂ ਤੇ ਹੁਣ ਜਾਂਦੇ ਹਾਂ।
ਤੇ ਪੁਲਿਸ ਕੋਈ ਕਾਰਵਾਈ ਕਰੀ?
ਵੇਖੋ ਜੀ, ਹੁਣ ਕੋਲ ਵਜੇ ਡਈ ਹੈ ਪੁਲਿਸ ਨੂੰ ਹੱਥ ਪੱਲਾ ਜੋੜਿਆ ਤੇ ਸਹੀ ਹੈ। ਵੇਖੋ, ਗਰੀਬ ਬੰਦਾ ਦਾ ਕੁਝ ਕਰੋ। ਉਹ ਇਕੱਲਾ ਹੀ ਮੁੰਡਾ ਇੱਕ ਵਿਚਾਰਾ, ਕੁੜੀ ਭੈਣ ਵਿਆਹੁਣ ਵਾਲੀ ਆ, ਨੌਜਵਾਨ ਹੈ ਉਹ। ਉਹ ਮੈਂ ਉਹਨੂੰ ਮਗਰ ਪਿਆ ਵੀ ਇਹਦਾ ਕਰ ਲਾ, ਕਰ ਲਾ, ਕਿਤੇ ਕਰ ਲਾ। ਅਸੀਂ ਅੱਜ ਅਮਰੀਕਾ ਸਿਆਲ ਚ ਕਰ ਦਿਆਂਗਾ ਤੇ ਹੁਣ ਕਰ ਦਿਆਂ ਕਰ ਦਿਆਂ ਆਹ ਕੰਮ ਕਰ ਗਿਆ। ਹੁਣ ਵੇਖੋ ਸਾਡੇ ਤੇ ਪੈ ਗਈਆਂ ਜਿੱਦਾਂ ਹੋਈ ਘਟਾਂਗੇ ਮਹਾਰਾਜ। ਹੁਣ ਮਾਂ ਇਹਦੇ ਨਾਲ ਦੀ ਨੂੰ ਮਰ ਜਾਣਾ ਖਣੀ, ਉਹ ਤਾਂ ਹੈ ਨਹੀਂ, ਉਹਦਾ ਦਿਲ ਅੱਗੇ ਉਹਦੇ ਵਾਸਤੇ ਆ ਵਾ। ਉਹਨੂੰ ਤਾਂ ਅਸੀਂ ਲਿਆਉਂਦੇ ਨਾ, ਧੱਕੇ ਨਾਲ ਵੜ ਗਈ ਵਿੱਚ ਗੱਡੀ ਦੇ।
ਵਾਕਿਆ ਹੋਇਆ ਸਰ?
ਅੱਜ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਸਪਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਵਾਸੀ ਸ਼ਹਿਜ਼ਾਦਾ, ਤਾਂ ਇਹਨਾਂ ਨੂੰ ਕੋਈ ਅਣਪਛਾਤਾ ਵਿਅਕਤੀ ਗੋਲੀ ਮਾਰ ਕੇ ਚਲਾ ਗਿਆ ਤੇ ਇਹ ਹੁਣ ਇੱਥੇ ਦਬਾ ਦਬ ਹਸਪੀਟਲ ਲਿਆਂਦਾ ਇਹਨਾਂ ਨੂੰ, ਜਿੱਥੇ ਇਹਨਾਂ ਦੀ ਮਤਲਬ ਮੌਤ ਹੋ ਚੁੱਕੀ ਹੈ।
ਤੇ ਪੂਰਾ ਮਾਮਲਾ ਕੁਝ ਪਤਾ ਲੱਗਾ ਜੀ?
ਨਹੀਂ ਜੀ, ਅਜੇ ਕੋਈ ਪੂਰੇ ਮਾਮਲੇ ਦਾ ਨਹੀਂ ਪਤਾ। ਇਹ ਤਫਤੀਸ਼ ਚੱਲੂਗੀ, ਪਤਾ ਲੱਗੂਗਾ। ਅਜੇ ਘਰਦਿਆਂ ਦੇ ਸਟੇਟਮੈਂਟ ਲਵਾਂਗੇ, ਜੋ ਵੀ ਉਹਨਾਂ ਦੇ ਸਟੇਟਮੈਂਟ ਮੁਤਾਬਕ ਆਪਾਂ ਬਣਦੀ ਕਾਰਵਾਈ ਕਰਾਂਗੇ।
ਪੋਸਟਮਾਰਟਮ?
ਪੋਸਟਮਾਰਟਮ ਹੋਏਗਾ, ਹਜੇ ਪੋਸਟਮਾਰਟਮ ਹੋਏਗਾ, ਬਾਕੀ ਸਾਰੀਆਂ ਗੱਲਾਂ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ।